ਹਾਂਜੀ ਸਭ ਤੋਂ ਪਹਿਲਾਂ ਤਾਂ ਮੇਰੇ ਪੰਜਾਬ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ ਆਪਣਾ ਕਮੈਂਟ ਵਿੱਚ ਦੱਸਿਓ ਵੀ ਕਿਹੜੇ ਪਿੰਡ 'ਚ ਤੁਸੀਂ ਰਹਿੰਦੇ ਆਂ ਤੇ ਅੱਜ ਜਰਮਨ ਦੇ ਇੱਕ ਪਿੰਡ ਦੀ ਬੜੀ ਪਿਆਰੀ ਵੀਡੀਓ ਆ ਨਾਲੇ ਪਹਿਲਵਾਨੇ ਕਿਹੜਾ ਮਖਾਉਨੇ ਆ ਤੇ ਨਾਲੇ ਤੁਹਾਨੂੰ ਦਿਖਾਉਨੇ ਆ ਇਥੋਂ ਦਾ ਹਸਤਾਬ ਤਾਬ ਆਓ ਦੇਖੋ ਬਾਬਿਓ ਪਿੰਡ 'ਚ ਵੱਟਦੇ ਆ ਸਾਰੀ ਨਾ ਗਾਵਾਂ ਚੁਗਣ ਰਹੀਆਂ ਜਰਨਜੀਤ ਬਾਬਾ ਨੇ ਕਹਿੰਦਾ ਸਾਡੇ ਗੋਰੇ ਪੌਣਗੇ ਪੱਠੇ ਤੇ ਗੋਰੀਆਂ ਧਾਰਾਂ ਚੋਂਣ ਗਿਆ ਤੇ ਇਹ ਸੀਨ ਜਿਹਾ ਉਹੋ ਹੀ ਬਣ ਗਿਆ ਮੇਰੇ ਸਾਹਮਣੇ ਦੇਖਿਓ ਇਧਰ ਘਟ ਤੋਂ ਘਾਟੀ 50 60 گاਵਾ ਵਾ ਹਰੇ ਭਰੇ ਖੇਤ ਚੁਗੰਡਿਆ ਤੇ ਗਾਂ ਅੱਗੇ ਗੋਰੀਆਂ ਦੇ ਘਰ ਵੇਖੋ ਕਿੰਗੜ ਸੋਹਣੇ ਆ ਆ ਦੇਖਿਓ ਬਾਬਿਓ ਇੱਕ ਘੈਂਟ ਸੀਨ ਬਣ ਗਿਆ ਵਾਦੀ ਬਾਬਾ ਬੇਟੇ ਨਜ਼ਾਰੇ ਆ ਜੀ ਆਰਡਰ ਲੈ ਕੇ ਆਇਆ ਬਾਬਿਓ ਇਧਰ ਦਾ ਗੋਰੀਆਂ ਦੇ ਘਰ ਦਾ ਤੈਨੂੰ ਸਾਰਾ ਹੀ ਕੰਮ ਘੈਂਟ ਦਿਖਾਉਨੇ ਆ। ਆ ਦੇਖੋ ਇੱਧਰ। ਨਾਲ-ਨਾਲ ਗਾਵਾਂ ਚੁਗੰਡੀਆਂ। ਨਾਲ-ਨਾਲ ਗੋਰੀਆਂ ਦੇ ਘਰ ਕਿਡੇ ਪਿਆਰੇ ਆ। ਆ ਦੇਖੋ। ਪੂਰਾ ਘੈਂਟ ਕੰਮ, ਗੱਡੀਆਂ ਵੀ ਉਦਾਂ ਦੀਆਂ। ਗਾਵਾਂ ਵੀ ਉਦਾਂ ਦੀਆਂ, ਸਾਰਾ ਕੁਝ ਉਦਾਂ ਦਾ ਹੀ ਹੋਇਆ ਪਿਆ। ਇੱਕ ਮਿੰਟ ਜੀ ਸਾਡਾ ਇੱਥੇ ਘਾਟੜਾ ਤੁਹਾਨੂੰ ਦਿਖਾਉਨੇ ਸਾਰਾ ਸਿਸਟਮ ਕਿੱਡਾ ਬਜਿਆ ਘੈਂਟ ਕੰਮ ਲੱਗਣ ਰਿਆ ਫੈਕਟਰੀਆਂ ਇੱਕ ਬੰਨੇ ਦੁੱਧ ਵਾਲੀਆਂ ਆਪਣਾ ਨੰਬਰ ਥੋੜਾ ਜਿਹਾ ਅੱਗੇ ਰਹਿ ਗਿਆ 13 A ਇੱਕ ਮਿੰਟ ਜੀ ਤੁਹਾਨੂੰ ਦਿਖਾਉਨੇ ਉਹ ਵੀ ਸਿਸਟਮ ਸਾਰਾ ਪਹਿਲਾਂ ਗਾਵਾਂ ਵੇਖ ਲਓ ਕਿੱਡਾ ਕੰਮ ਘੈਂਟ ਕੀਤਾ ਪਿਆ ਆ ਦੇਖੋ ਕਾਲੀਆਂ ਚਿੱਟੀਆਂ ਡੱਬੀਆਂ ਖੜਬੀਆਂ ਹਾਂ ਨਜ਼ਾਰੇ ਵੱਜੇ ਪਏ ਇਹ ਆ ਜਰਮੰਦੀਆਂ ਗੱਲਾਂ ਬਾਤਾਂ ਜਰਮੰਦ ਦੇ ਨਜ਼ਾਰੇ ਕਈ ਵਾਇਅ ਤੇ ਕਈ ਇਕਵਾਰੇ ਆ ਖੁੱਲੇ ਸਮਾਨ ਦੇ ਵਿੱਚ ਕਿੱਡਾ ਨਜ਼ਾਰਾ ਵੱਜਾ ਉਹ ਠੰਡ ਗੋੜੇ-ਗੋੜੇ ਕਰ ਮੈਂ ਵੀ ਇਦਾਂ ਹੀ ਕੋਟੀ ਜੀ ਪਾ ਕੇ ਆ ਗਿਆ ਆ ਦੇਖੋ ਉੱਟ ਕੇ ਆ ਵਿੱਚ ਇਸਮਾਨ ਦੇ ਕੀ ਚੰਦਰਿਆ ਮੇਰੇ ਸੋਨੇ ਯਾਰ ਤੂੰ ਤੇਰੀ ਬੇਉਡਾਰੀ ਸਾਥੋ ਜਾਣੀ ਨਹੀਂ ਸਹਾਰੀ ਆ ਵੇਖੋ ਇਧਰ ਗੋਰੀਆ ਦੇ ਪਿਆਰੇ ਪਿਆਰੇ ਘਾਰੇ ਕਦਕੜਕੜਕ ਦੀ ਆਵਾਜ਼ ਆਉਂਦੀ گاਵਾ ਚੁਗਲ ਦੀ ਤਾਂ ਭਾਵੇਂ ਅਸੀਂ ਚੱਲ ਜਾਈਏ ਅਮਰੀਕਾ ਤੇ ਭਾਵੇਂ ਇੰਗਲੈਂਡ ਤੇ ਭਾਵੇਂ ਕੈਨੇਡਾ ਤੇ ਭਾਵੇਂ ਜਿੱਥੇ ਮਰਜੀ ਸਾਨੂੰ ਆ ਚੀਜ਼ਾਂ ਵੇਖੇ ਚਾ ਚੜ ਜਾਂਦਾ ਵੀ ਜਦੋਂ ਨਾ ਆਪਣੀਆਂ ਹੀ ਹੁੰਦੀਆਂ ਜੇ ਕਿਤੇ ਟਰੈਕਟਰ ਵਗਣ ਡਿਆ ਜਾਂ ਕਿਤੇ ਖੇਤੀ ਹੋਣ ਡੀ ਜਾਂ ਕਿਤੇ ਸਬਜ਼ੀ ਟੁੱਟਣ ਡੀ ਆ ਜਾਂ ਕੁਛ ਹੋਣ ਡਿਆ ਤੇ ਆਹ ਚੀਜ਼ਾਂ ਵੇਖੇ ਮਨ ਨੂੰ ਹਲੋ ਚਾ ਚੜ ਜਾਂਦਾ ਆਹ ਦੇਖੋ ਕੜੀਆਂ ਕੜੀਆਂ ਘੈਂਡ ਆ ਮੈਂ ਕਹਿੰਨਾ ਵੀ ਜਿੱਦਾਂ ਦੇ ਇੱਧਰ ਦੇ ਗੋਰੇ ਨਾ ਪਾਟਣੇ ਆਏ ਹੁੰਦੇ WWF ਵਾਲੇ ਉਦਾਂ ਦੀਆਂ گاਵਾ ਪੜੀਆਂ ਕਿੱਦਾਂ ਵੇਖੋ ਇਹਨਾਂ ਨੇ ਢਿੱਡ ਭਰ ਲਿਆ ਵਾ ਚੰਗੀ ਤਰ੍ਹਾਂ ਰੱਜ ਵੀ ਗਈਆਂ ਵਾ ਪਰ ਇਹਨਾਂ ਨੇ ਦੁੱਧ ਦੇਣਾ ਵਾਦੂ ਹੁਣ ਦੂਜੀ ਗੱਲ ਤੁਹਾਨੂੰ ਮੈਸੇਜ ਇਹ ਦੱਸਣੀ ਚਾਹੁੰਨਾ ਕਿ ਇੱਥੇ ਮੱਝਾਂ ਨਹੀਂ ਗਈਆਂ ਕਾਮਜਾਬ ਇੱਥੇ گاਵਾ ਹੀ ਕਾਮਜਾਬ ਤੇ نسل ਦੀਆਂ گاਵਾ ਜਿੱਦਾਂ ਜਰਮਨ ਸ਼ਾਫਟ ਤੁਸੀਂ ਕੁੱਤਾ ਸੁਣਿਆ ਨਾ ਜਰਮਨ ਕਦੇ ਮੱਝਾਂ ਵੀ ਵੇਖਿਓ ਗੋਰੀਆਂ ਵੀ ਇੱਥੋਂ ਦੀਆਂ ਵੇਖੋ ਇਹਨਾਂ ਦੇ ਗੰਨਾ ਇਹਨਾਂ ਦੀਆਂ ਰੰਨਾ ਹਰ ਚੀਜ਼ ਮਸ਼ਹੂਰ ਆ ਬੇਰਸਲਾ ਵੀ ਤੇ ਗੋਰੀਆਂ ਵੀ ਮਸ਼ਹੂਰ ਨੇ ਫਿਰ ਦੂਜੀ ਗੱਲ ਤੁਹਾਨੂੰ ਮੈਂ ਦੱਸਣਾ ਤੁਹਾਂ ਆੜੀ ਕੰਡਾ ਤਾਰ ਲੱਗੀ ਆ ਨਾ ਤੇ ਮੈਂ ਅੱਗੇ ਜਾ ਸਕਦਾ ਕਿਉਂਕਿ ਇਹਦੇ ਵਿੱਚ ਕਰੰਟ ਆਉਂਦਾ ਤੇ ਨਾ ਇਹ ਇੱਧਰ ਆ ਸਕਦੀਆਂ ਕਰੰਟ ਨਹੀਂ ਚੁੱਕ ਕੇ ਇਹਨਾਂ ਨੂੰ ਮਾਰਨਾ ਪੜਾਂ ਤੇ ਸਭ ਤੋਂ ਵੱਡੀ ਗੱਲ ਮੱਝਾਂ ਇੱਥੇ ਨਹੀਂ ਗਈਆਂ ਕਾਮਜਾਬ ਉਹਨਾਂ ਦੀ ਚਮੜੀ ਹੁੰਦੀ ਆ ਤੇ ਠੰਡ ਵਿੱਚ ਉਹ ਰੋਕ ਨਹੀਂ ਸਕਦੀਆਂ ਰਹਿ ਨਹੀਂ ਸਕਦੀਆਂ ਤੇ ਇਹ ਵੇਖ ਲਓ ਕਿੰਨੀ ਸ਼ਾਂਤੀ ਨਾਲ ਚੁਗੰਡੀਆਂ ਕੋਈ ਗੱਲਬਾਤ ਨਹੀਂ ਗਈ ਹੁਣ ਹੋਰ ਵੱਡੀ ਗੱਲ ਇਹ ਆ ਵੀ ਜਦੋਂ ਬਰਫ਼ ਪੈ ਗਈ ਤਾਂ ਘਾਹ ਸੜ ਜਾਣਾ ਵਾ ਘਾਹ ਸੜ ਗਿਆ ਤੇ گاਵਾਂ ਨੇ ਕਿੱਥੇ ਰਹਿਣਾ ਐਨੀ ਠੰਡ ਦੇ ਵਿੱਚ ਵੇਖ ਲਓ ਮੇਰੇ ਹੱਥ ਠੰਡਦੇ ਆ 0- ਆ ਤੇ ਪਹਾੜੀ ਏਰੀਆ ਦਾ ਸਾਰਾ ਹੀ ਤੇ ਬਾਬਿਓ ਇਹ گاਵਾਂ ਇਹਨਾਂ ਦੇ ਵਾਲ ਆ ਨਾ ਪਿੱਛੇ ਬਾਬਾ ਤੇ ਉਹਦਾ ਕਰਕੇ ਇਹ گاਵਾਂ ਨੂੰ ਕੋਈ ਦਿੱਕਤ ਨਹੀਂ ਗਈ ਆਉਂਦੀ ਉਦਾਂ ਗੋਰੀਆਂ ਨੇ ਟਰੈਕਟਰਾਂ ਦੇ ਨਾਲ ਘਾਹ ਵੱਢ ਵੱਢ ਕੇ ਆਪਣੇ ਅੰਦਰ ਭਰੇ ਆ ਰੋਲੇ ਬਣਾ ਬਣਾ ਕੇ ਉਹ ਤੁਹਾਨੂੰ ਅਗਲੀ ਵੀਡੀਓ ਚ ਵੀ ਦਿਖਾ ਲਾਂਗੇ ਤੇ ਫਿਰ 6 ਮਹੀਨੇ ਉਹਨਾਂ ਨੇ ਇਹ ਉਹ ਘਾਹ ਖਾਣਾ ਹੁੰਦਾ ਉਹ ਉਹ ਚੁਗਣਾ ਹੁੰਦਾ ਇਹ ਖਾਣਾ ਅੰਦਰ ਹਾਲ ਦੇ ਵਿੱਚ ਜਾਂ ਜਿੱਥੇ ਸ਼ੈੱਡ ਬਣਾਏ ਆ ਤੇ ਹੁਣ ਬਰਫ ਨਹੀਂ ਗਈ ਭਾਈ ਤੇ ਹੁਣ ਵੇਖ ਲਓ ਵੀ ਇਦਾਂ ਹੀ ਘਾਹ ਪਤਾ ਨਹੀਂ ਕਿਹੜੀ ਕਿਸਮ ਦਾ ਜਾਂ ਕਿਦਾਂ ਆ ਕਿ ਉਹ ਤੇੜਾਂ ਵਾਲਾ ਘਾਹ ਚੋਗਦਿਆਂ ਤੇ ਖੁੱਲਾ ਦੁੱਧ ਦਿੰਦੀਆਂ ਤੇ ਬਾਬੇ ਪਾਲੇ ਨੇ ਵੀ ਗਾਵਾਂ ਚਾਰੀਆਂ ਤੇ ਆ ਵੇਖ ਲਓ ਪਰਨਾ ਨੀਲਾ ਪਿੰਡੂ ਘੈਂਡ ਦਾ ਦੇਸੀ ਮਟਾਲੇ ਵਾਲਾ ਕਰੀ ਜਾਂਦਾ ਵੀਡੀਓ ਤੇ ਨਜ਼ਾਰੇ ਲਈ ਜਾਂਦਾ ਨਜ਼ਾਰੇ ਪਤਾ ਕਾਦੇ ਆ ਬੜਾ ਚੇਰ ਹੋ ਗਿਆ ਬਿਆਨਾ ਸ਼ਹਿਰ ਦੇ ਵਿੱਚ ਰਹਿੰਦਿਆਂ ਨੂੰ ਤੇ ਖੁੱਲੇ ਸਮਾਨ ਜਿ ਕਰੀ ਇਦਾਂ ਆਏ ਨਹੀਂ ਤੇ ਚਾਹ ਜਾਂ ਚੜ ਜਾਂਦਾ ਤੇ ਉਹ ਹੁਣ ਗੱਲ ਇਦਾਂ ਵੀ برف ਨਹੀਂ ਪਈ ਤੇ ਇਹਨਾਂ ਗਾਵਾਂ ਨੇ ਵਾਸਤੇ ਵਧੀਆ ਹੋ ਗਿਆ ਕਿ 6 ਮਹੀਨੇ ਇਹਨਾਂ ਨੇ ਜਿੱਦਾਂ ਵੀ ਗਰਮੀ ਵਿੱਚ ਕੱਢ ਲਏ ਤੇ 3 ਕੁ ਮਹੀਨਿਆਂ ਦੇ ਇਹਨਾਂ ਦੇ ਆ ਪੂਰੇ ਹੋ ਗਏ ਆ ਤੇ ਗੋਰੀਆਂ ਨੂੰ ਬਹੁਤ ਬਚਤ ਹੋਈ ਆ ਨੇ ਤੇ ਇਹ ਕਾਹ ਸੜ ਜਾਂਦਾ ਹੁੰਦਾ ਵਾ ਜੇ ਤਾਂ ਸਿਆਲ ਦੇ ਵਿੱਚ برف ਪੈਂਡ ਨਾਲ ਹੁਣ ਆ ਤੁਹਾਨੂੰ ਦਿਖਾਉਨੇ ਆ ਬਾਬੇ ਥੋੜਾ ਜਿਹਾ ਸਿਸਟਮ ਹੋਰ ਫੇ ਮੈਂ ਨਿਕਲ ਜਾਣਾ ਪਰਚੀ ਲੈ ਕੇ ਆ ਦੇਖੋ ਕਾਲੀ ਇਹਨਾਂ ਦੀਆਂ ਵੀ ਨਸਲਾਂ ਵਾਂ ਫਿਰ ਇੱਕ ਚੀਜ਼ ਤੁਹਾਨੂੰ ਸਭ ਤੋਂ ਵੱਡੀ ਦਿਖਾਉਣਾ ਜਿਹੜੇ ਡੇਰੀ ਵਾਲੇ ਭਰਾ ਕੰਮ ਕਰਦੇ ਉਹਨਾਂ ਨੂੰ ਪੁੱਛ ਕੇ ਵੇਖ ਲਓ ਜੇ ਝੂਠ ਹੋਵੇ ਆ ਜਿਹੜੀ ਗਾ ਆ ਜਿਹੜੀ ਜਿਹਦੇ ਗਲ ਚ ਪਾਇਆ ਨਾ ਪਟਾ ਤੇ ਉਹ ਨੰਬਰ ਇਹ ਸਾਰਾ ਕੰਪਿਊਟਰ ਦੇ ਵਿੱਚ ਰਿਕਾਰਡ ਆ ਵੇ ਗਾਈ ਕਿੰਵੇਂ ਸੋਵੇ ਕਿੰਨਾ ਦੁੱਧ ਦਿੰਦੀ ਆ ਇਹਨੂੰ ਟੀਕੇ ਕਿਹੜੇ ਕਿਹੜੇ ਲੱਗੇ ਆ ਇਹਨੂੰ ਕੋਈ ਦਿੱਕਤ ਨਹੀਂ ਇਹਦਾ ਸਾਰਾ ਰਿਕਾਰਡ ਚੜਿਆ ਜਾਦਾ ਬਾਕਾਇਦਾ ਸਰਕਾਰ ਪੁੱਛ ਵੀ ਸਕਦੀ ਆ ਕਿ ਤੁਸੀਂ ਆਹ ਵੇਖੋ 120 ਨੰਬਰ ਇਹੜੇ ਡੇਰੀ ਵਾਲੇ ਭਰਾ ਕੰਮ ਕਰਦੇ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਵੀ ਕੀ ਚੱਕਰ ਆ ਜਾਂ ਕਹਿੰਦਾ ਮੋਟਾ ਮੋਟਾ ਅੰਡਾ ਜਾ ਲਾ ਕੇ ਦੱਸਦਾ ਵੀ ਆਹ ਸਿਸਟਮ ਹੋ ਸਕਦਾ ਇਹਨਾਂ ਦੇ ਬੱਛੇ ਬੱਛੀਆਂ ਜੇ ਉੱਥੇ ਆ ਉਹ ਠੰਡ ਨਹੀਂ ਗੇ ਚੱਲ ਸਕਦੇ ਤੇ ਇਹਨਾਂ ਨੂੰ ਹੀ ਬਾਹਰ ਰੱਖਿਆ ਹੋਇਆ ਜੇ ਹੱਲੇ ਵੀ ਪੇਜ ਨਾਲ ਲਾਈਕ ਕੀਤਾ ਫਾਲੋ ਕੀਤਾ ਮੈਂ ਤੁਹਾਡੇ ਨਾਲ ਜਿੱਦਾਂ ਹਨਾ ਥੋੜਾ ਥੋੜਾ ਨੜਾ ਜਾਂ ਉਹ ਮਰੋ ਪਿੰਡੂਓ ਕਰ ਲਿਆ ਕਰੋ ਲਾਈਕ ਫਾਲੋ ਬਥੇਰੇ ਅਸੀਂ ਪੱਠੇ ਕੁਤਰ ਕੁਤਰ ਪਾਏ ਆ ਮੱਝਾ ਨਵਾਉਂਦੇ ਰਹੇ ਮਹਾਰਾਜ ਨੇ ਮਹਾ ਸੁਣੀ ਜੇ ਬੜੀਆਂ ਬਾਬੇ ਨਾਗੀਆਂ ਨੇ ਗਾੜੀ ਰਦਾਸਾਂ ਕੀਤੀਆਂ ਸੀ ਬੜੀਆਂ ਅਚਲ ਸਾਹਿਬ ਅਰਦਾਸਾਂ ਕੀਤੀਆਂ ਮਾ ਬਾ ਘਲ ਦੇ ਬਾਹਰ ਘਲ ਦੇ ਬਾਹਰ ਨਹੀਂ ਤੇ ਇੰਨਾ ਪਿੰਡੂਆਂ ਨੇ ਗੋਇਆ ਚ ਕਾ ਚ ਕਾ ਸਾਨੂੰ ਵੀ ਟੇਢੇ ਕਰ ਦੇਣਾ ਤੇ ਚੰਗਾ ਵੀਰੋ ਗੁੱਸਾ ਨਾ ਕਰੋ ਇੱਕ ਗੱਲ ਦਾ ਕਦੀ ਕਰ ਮੇ ਜਾਗ ਕਰ ਲਈਦਾ ਆਓ ਬਾ ਸਾਡੀਆਂ ਡਾਰਲਿੰਗ ਚੁਗੰਡੀਆਂ ਇੰਨਾ ਸਿਰਾਂ ਰੋਟੀ ਖਾਣੇ ਆ ਇੰਨਾ ਸਿਰਾਂ ਦੁੱਧ ਪੀਣੇ ਆ ਇੰਨਾ ਸਿਰਾਂ ਬਾਹਰ ਆਏ ਆ ਠੀਕ ਆ ਖੁਸ਼ ਹੁਣ